ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਬਚਨ ਪੜੋ, ਬਿਨਾ ਸ਼ਸਤਰ ਕੇਸ ਨਰੰ ਭੇਡ ਜਾਨੋ, ਗਹਿ ਕਾਨ ਤਾਂ ਕੋ ਕਿਤੈ ਲੈ ਸਿਧਾਨੋ। ਜਿਹੜਾ ਬੰਦਾ ਪੰਜ ਕਕਾਰਾਂ ਦਾ ਧਾਰਨੀ ਨਹੀਂ, ਸ਼ਸਤਰਾਂ ਦਾ ਧਾਰਨੀ ਨਹੀਂ ਹੈ, ਜਿਹਦੇ ਸਿਰ ਤੇ ਕੇਸ ਨਹੀਂ ਹੈ, ਪਿਆਰਿਓ, ਉਹ ਇਨਸਾਨ ਕਲਗੀਧਰ ਮਹਾਰਾਜ ਕਹਿੰਦੇ ਉਹ ਭੇਡ ਵਰਗਾ ਹੈ। ਜਿਵੇਂ ਭੇਡ ਨੂੰ ਫੜ ਕੇ ਕੰਨ ਤੋਂ ਜਦੋਂ ਮਰਜ਼ੀ ਮੁੰਨ ਲਓ, ਜਿੱਥੇ ਮਰਜ਼ੀ ਫੜ ਕੇ ਲੈ ਜਾਓ, ਪਿਆਰਿਓ, ਬਿਨਾਂ ਸ਼ਸਤਰਾਂ ਤੋਂ, ਕੇਸਾਂ ਤੋਂ ਇਨਸਾਨ ਇੱਕ ਭੇਡ ਦੀ ਤਰ੍ਹਾਂ ਹੈ। ਗਹਿ ਕਾਨ ਤਾਂ ਕੋ ਕਿਤੈ ਲੈ ਸਿਧਾਨੋ। ਜਿਹੜੇ ਬੰਦੇ ਨੇ ਸ਼ਸਤਰ ਧਾਰਨ ਨਹੀਂ ਕੀਤਾ, ਕੇਸਾਂ ਦਾ ਧਾਰਨੀ ਨਹੀਂ ਹੈ, ਸਿਰ ਤੇ ਦਸਤਾਰ ਨਹੀਂ ਸਜਾਉਂਦਾ, ਉਹਨੂੰ ਭੇਡ ਦੀ ਤਰ੍ਹਾਂ ਜਿੱਥੇ ਮਰਜ਼ੀ ਜਾ ਕੇ ਮੁੰਨ ਲਿਆ ਜਾਂਦਾ ਹੈ, ਜਿੱਥੇ ਮਰਜ਼ੀ ਫੜ ਕੇ ਜਾ ਕੇ ਉਹਨੂੰ।